ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਤਰਨ ਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੀ ਗਿਣਤੀ ਦੌਰਾਨ ਲਗਾਤਾਰ ਰੁਝਾਨ ਆ ਰਹੇ ਹਨ। ਦੱਸ ਦਈਏ ਕਿ ਪਹਿਲੇ ਤਿੰਨ ਰੁਝਾਨਾਂ 'ਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਰਹੇ ਸਨ, ਪਰ ਚੌਥੇ ਰੁਝਾਨ 'ਚ ਬਾਜੀ ਪਲਟ ਗਈ ਅਤੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਸਥਾਨ ਤੇ ਆ ਗਏ ਹਨ। ਹੁਣ ਤੱਕ 16 ਰੁਝਾਨ 'ਚੋਂ 12 ਰੁਝਾਨ ਜਨਤਕ ਹੋ ਚੁੱਕੇ ਹਨ। ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਲਗਾਤਾਰ ਲੀਡ ਬਣਾਈ ਹੋਈ ਹੈ। ਹਾਲਾਂਕਿ ਅੰਕੜੇ ਅਜੇ ਬਾਕੀ ਹਨ, ਅਗਲੇ ਚਾਰ ਰਾਊਂਡਾਂ ਵਿੱਚ ਤਸਵੀਰ ਹੋਰ ਸਪਸ਼ਟ ਹੋਵੇਗੀ, ਹਲਕੇ ਦੀ ਕਮਾਨ ਕਿਸ ਪਾਸੇ ਜਾ ਸਕਦੀ ਹੈ। ਰੁਝਾਨ: ਅਕਾਲੀ ਦਲ 2910, ਆਮ ਆਦਮੀ ਪਾਰਟੀ 2285, ਕਾਂਗਰਸ 1379, ਵਾਰਸ ਪੰਜਾਬ ਦੇ 1005, ਭਾਜਪਾ 282। ਦੂਜਾ ਰੁਝਾਨ: ਅਕਾਲੀ ਦਲ 5843, ਆਮ ਆਦਮੀ ਪਾਰਟੀ 4363, ਕਾਂਗਰਸ 2955, ਵਾਰਸ ਪੰਜਾਬ ਦੇ 1899, ਭਾਜਪਾ 282। ਤੀਜਾ ਰੁਝਾਨ: ਅਕਾਲੀ ਦਲ 7348, ਆਮ ਆਦਮੀ ਪਾਰਟੀ 6974, ਕਾਂਗਰਸ 4090, ਵਾਰਸ ਪੰਜਾਬ ਦੇ 2737, ਭਾਜਪਾ 693। ਚੌਥੇ ਰੁਝਾਨ ਦੇ ਨਤੀਜੇ: ਆਮ ਆਦਮੀ ਪਾਰਟੀ 9552, ਅਕਾਲੀ ਦਲ 9373, ਕਾਂਗਰਸ 5267, ਵਾਰਸ ਪੰਜਾਬ ਦੇ 3726, ਭਾਜਪਾ 955। ਅਤੇ ਪੰਜਵੇਂ ਰੁਝਾਨ ਦੇ ਨਤੀਜੇ ਜੋ ਹਨ, ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਆਮ ਆਦਮੀ ਪਾਰਟੀ 11,727, ਅਕਾਲੀ ਦਲ 11,540, ਕਾਂਗਰਸ 6329, ਵਾਰਸ ਪੰਜਾਬ ਦੇ 4744, ਭਾਜਪਾ 1197। ਛੇਵੇਂ ਰੁਝਾਨ ਦੇ ਨਤੀਜੇ: ਆਮ ਆਦਮੀ ਪਾਰਟੀ 14,586, ਅਕਾਲੀ ਦਲ 13,694, ਕਾਂਗਰਸ 7260, ਵਾਰਸ ਪੰਜਾਬ ਦੇ 5994, ਭਾਜਪਾ 1620। ਸੱਤਵਾਂ ਰੁਝਾਨ: ਆਮ ਆਦਮੀ ਪਾਰਟੀ 17,357, ਅਕਾਲੀ ਦਲ 15,521, ਕਾਂਗਰਸ 8181, ਵਾਰਸ ਪੰਜਾਬ ਦੇ 7666 ਤੇ ਭਾਜਪਾ 1974। ਰੁਝਾਨ ਦੇ ਨਤੀਜੇ: ਆਮ ਆਦਮੀ ਪਾਰਟੀ 20,454, ਅਕਾਲੀ ਦਲ 16,786, ਵਾਰਸ ਪੰਜਾਬ ਦੇ 9162, ਕਾਂਗਰਸ 8760, ਭਾਜਪਾ 2302। ਨੌਵੇਂ ਰੁਝਾਨ ਦੇ ਨਤੀਜੇ: ਆਮ ਆਦਮੀ ਪਾਰਟੀ 23,773, ਅਕਾਲੀ ਦਲ 18,263 ਅਤੇ ਵਾਰਸ ਪੰਜਾਬ ਦੇ 10,416, ਕਾਂਗਰਸ 9470, ਭਾਜਪਾ 3009। ਦਸਵੇਂ ਰੁਝਾਨ ਦੇ ਨਤੀਜੇ: ਆਮ ਆਦਮੀ ਪਾਰਟੀ 26,892, ਅਕਾਲੀ ਦਲ 19,598, ਵਾਰਸ ਪੰਜਾਬ ਦੇ 11,793, ਕਾਂਗਰਸ 10,139, ਭਾਜਪਾ 3659। 11ਵੇਂ ਰੁਝਾਨ ਦੇ ਨਤੀਜੇ: 29,965, ਅਕਾਲੀ ਦਲ 20,823, ਵਾਰਸ ਪੰਜਾਬ ਦੇ 13,142।
ਕਾਂਗਰਸ 10,475, ਭਾਜਪਾ 4216। 12ਵੇਂ ਰੁਝਾਨ ਦੇ ਨਤੀਜੇ। ਆਮ ਆਦਮੀ ਪਾਰਟੀ 32,520, 22,284 ਅਕਾਲੀ ਦਲ, 14,432 ਵਾਰਸ ਪੰਜਾਬ ਦੇ, 11,294 ਕਾਂਗਰਸ ਭਾਜਪਾ 4653। ਦੱਸ ਦਈਏ ਕਿ ਵੋਟਾਂ ਦੀ ਗਿਣਤੀ ਦੇ ਕੁੱਲ 16 ਰਾਊਂਡ ਹੋਣਗੇ। ਜ਼ਮੀਨੀ ਚੋਣ 'ਚ ਕੁੱਲ 15 ਉਮੀਦਵਾਰ ਮੈਦਾਨ 'ਚ ਹਨ, ਜਿਨ੍ਹਾਂ 'ਚੋਂ 4 ਰਵਾਇਤੀ ਪਾਰਟੀਆਂ ਦੇ ਹਨ, 2 ਰਜਿਸਟਰ ਪਾਰਟੀਆਂ ਹਨ ਤੇ 9 ਆਜ਼ਾਦ ਉਮੀਦਵਾਰ ਹਨ। ਤਰਨਤਾਰਨ ਸੀਟ ਦੇ ਮੁੱਖ ਮੁਕਾਬਲਾ। ਤਰਨਤਾਰਨ ਸੀਟ ਦਾ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਦੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ, ਸ਼੍ਰੋਮਣੀ ਅਕਾਲੀ ਦਲ ਦੇ ਸੁਖਵਿੰਦਰ ਕੌਰ ਭਾਜਪਾ ਅਤੇ ਹਰਮੀਤ ਸਿੰਘ ਸੰਧੂ ਵਿੱਚ ਹੈ। ਇਸ ਤੋਂ ਇਲਾਵਾ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਵੀ ਚੋਣਾਂ ਵਿੱਚ ਵੱਡਾ ਉਲਟਫੇਰ ਕਰ ਸਕਦੇ ਹਨ। ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਉੱਥੋਂ ਦੀ ਵਿਧਾਨ ਸਭਾ ਸੀਟ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਤਰਨਤਾਰਨ ਜ਼ਮੀਨੀ ਚੋਣ ਹੋ ਰਹੀ।